ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਹ, ਤੁਹਾਡਾ ਆਪਣਾ ਰਾਜਾ ਵੜਿੰਗ। ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ? ਅੱਜ ਪੋਲਿੰਗ ਦਾ ਦਿਨ ਹੈ ਔਰ ਬੜਾ ਮਹੱਤਵਪੂਰਨ ਦਿਨ ਹੈ। ਤੋ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ ਆਮ ਆਦਮੀ ਪਾਰਟੀ ਅਹ, ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ ਬੀਜੇਪੀ। ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ ਰਾਜਾ ਵੜਿੰਗ ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ। ਬੱਲੇ ਉਹ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ? ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ ਲੁਧਿਆਣਾ ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ। ਸੋ ਬਾਬਾ ਜੀ ਕਿਰਪਾ ਕਰਨ ਔਰ ਮੇਰੀ ਬੇਨਤੀ ਹੈ ਸਾਰੇ ਲੋਕਾਂ ਨੂੰ ਕਿ ਤਗੜੇ ਹੋ ਕੇ ਤੁਸੀਂ ਆਪਾਂ ਵੋਟਾਂ ਪਾਉਣੀਆਂ ਸਾਰਿਆਂ ਨੇ। ਸੋ ਇਹਨਾਂ ਜਿਹੜੀਆਂ ਆਡੀਓਜ਼ ਜਿਹੜੀਆਂ ਆ ਰਹੀਆਂ ਤੁਹਾਡੇ ਕੋਲੇ, ਇਹ ਇਹਨਾਂ ਇਹਨਾਂ ਨੂੰ ਸਾਰਿਆਂ ਨੂੰ ਨਕਾਰਨਾ, ਇਹ ਝੂਠਾਂ ਦਾ ਪੁਲੰਦਾ। ਜਿਹੜੇ ਹਾਰਦੇ ਹੁੰਦੇ ਆ, ਉਹ ਐਸੀਆਂ ਫਿਰ ਗੱਲਾਂ ਬਾਤਾਂ ਕਰਦੇ ਨੇ ਜਿਹੜੀਆਂ ਅੱਜ ਆਮ ਆਦਮੀ ਪਾਰਟੀ ਤੇ ਬੀਜੇਪੀ ਕਰ ਰਹੀ ਹੈ। ਸੋ ਤਕੜੇ ਹੋ ਕੇ, ਦੱਬ ਕੇ ਤੁਸੀਂ ਸਾਰਿਆਂ ਨੇ ਆਪਦੀ ਵੋਟ ਦਾ ਇਸਤੇਮਾਲ ਕਰਨਾ ਹੈ। ਜਿਉਂਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਇਹ ਵੀਡੀਓ ਨੂੰ ਵਾਇਰਲ ਕਰੋ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰ ਸਕਦੇ, ਜਿੰਨੇ ਮੇਰੇ ਸਮਰਥਕ ਹੈ, ਮੈਨੂੰ ਪਿਆਰ ਕਰਨ ਵਾਲੇ ਹੈ, ਹਰ ਵਿਅਕਤੀ ਕੋਲ ਇਹ ਵੀਡੀਓ ਜਾਣੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਜਿਉਂਦੇ ਰਹੋ।